ਤੁਸੀਂ ਦੇਖ ਰਹੇ ਹੋ, ਇਹ ਹਨ ਗੁਰੂ ਰਵਿਦਾਸ ਚੌਂਕ ਦੇ ਹਾਲਾਤ। ਸੋ ਦੇਖੋ, ਹਰ ਰੋਜ਼ ਕੋਈ ਨਾ ਕੋਈ ਹਾਦਸਾ ਹੋ ਜਾਂਦਾ ਔਰ ਟ੍ਰੈਫਿਕ ਵੀ ਦੇਖ ਸਕਦੇ, ਉਹਨਾਂ ਦੀ ਮਜਬੂਰੀ ਹੈ ਕਿ ਰੋਂਗ ਸਾਈਡ ਆਉਣਾ, ਕਿਉਂਕਿ ਇਹ ਟਰੱਕ ਫਸ ਚੁੱਕਾ ਆ ਔਰ ਤਕਰੀਬਨ ਹਰ ਰੋਜ਼ ਕੋਈ ਨਾ ਕੋਈ ਟਰੱਕ, ਟਰਾਲੀ ਜਾਂ ਕਿਸੇ ਦੀ ਗੱਡੀ ਫਸੀ ਹੁੰਦੀ ਹੈ। ਸੋ ਦੇਖ ਸਕਦੇ ਹੋ ਜੋ ਹਾਲਾਤ ਚੌਂਕ ਦੇ ਹਨ। ਤੁਸੀਂ ਵਿੱਚ ਵੀ ਚੌਂਕ ਦੇ ਜਾ ਕੇ ਦੇਖੋਗੇ ਤਾਂ ਤੁਸੀਂ ਕਹਿਣਾ ਵੀ ਭਾਈ ਕੋਈ ਦੇਖਣ ਵਾਲਾ ਹੀ ਨਹੀਂ ਹੈ। ਸੋ ਦੇਖੋ, ਗੱਡੀ ਨੂੰ ਜਿਹੜਾ ਟਰੱਕ ਫਸਿਆ ਸੀ, ਜੇਸੀਬੀ ਦੇ ਨਾਲ ਕੱਢਿਆ ਗਿਆ। ਤੇ ਦੇਖ ਸਕਦੇ ਹੋ, ਇਦਾਂ ਦੇ ਹਾਲਾਤ ਮੈਨੂੰ ਲੱਗਦਾ ਪਿੰਡ ਦੇ ਵਿੱਚ ਵੀ ਚੌਂਕ ਹੋਵੇ ਨਾ, ਉਹਦੇ ਵੀ ਹੁਣ ਨਹੀਂ ਹੋਣੇ। ਤਕਰੀਬਨ ਇੱਕ ਮਹੀਨੇ ਤੋਂ ਜਾਂ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਇਹੀ ਹਾਲਾਤ ਆ। ਸੋ ਦੇਖ ਸਕਦੇ ਹੋ ਕਿ ਜੇ ਪਾਈਪ ਵੀ ਪਾਇਆ ਜਾਂ ਪਾਈਪ ਵੀ ਪਾਉਣਾ ਆ ਤੇ ਉਹਨੂੰ ਦਰੁਸਤ ਕੀਤਾ ਜਾ ਸਕਦਾ ਪਾਈਪ ਪਾ ਕੇ, ਪਰ ਦੇਖੋ ਕੱਚਾ ਹੀ ਛੱਡ ਦਿੱਤਾ ਜਾਂਦਾ ਜਾਂ ਸੋ ਆਹ ਦੇਖ ਲਓ ਹਾਲਾਤ। ਬਾਕੀ ਤੁਸੀਂ ਆਪ ਦੱਸ ਸਕਦੇ ਹੋ ਵੀਡੀਓ ਬਾਰੇ। ਜੈ ਗੁਰਦੇਵ, ਧੰਨ ਗੁਰਦੇਵ ਜੀ।